ਲਓ ਜੀ ਬਾਈ, ਜੱਗੇ ਦਾ ਚਾਚਾ ਪਹੁੰਚ ਗਿਆ। ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਉਹਨੂੰ ਕਹਿੰਦਾ ਤਾਂ ਇੱਧਰ ਹੋਰੇ ਕੋ ਕਰਦਾ 4x4 ਚਾਹੀਦਾ ਵਾ।
ਨਾ ਨਾ, ਵਧੀਆ ਇਹ।
ਨਾ ਨਾ, ਵਧੀਆ ਤਾਂ ਹੈ।
ਅੱਜ ਤੇਰੇ ਠੰਡਾ ਅੜ ਕਿਵੇਂ ਗਿਆ ਜੱਗੇ? ਤੂੰ ਤਾਂ 2 ਲੀਟਰ ਵਾਲੀ ਬੋਤਲ ਛੱਡਦਾ ਨੀ।
ਨਾ ਨਾ, ਪੀ ਲੈਣਾ, ਦਮ ਲੈ ਲੈ ਕੇ ਪੀ ਲੈਣਾ।
ਬਣਾਤਾ ਨਵਾਂ ਬਾਈ, ਜੋੜ ਜੂੜ ਲਾ ਕੇ ਉੱਪਰ ਬੰਟੀ ਲਾਤਾ, ਪਤਾ ਨਹੀਂ ਲੱਗਦਾ ਵੀ ਪੁਰਾਣਾ ਲਾਇਆ। ਠੀਕ ਹੈ, ਕਿੰਨੇ ਕਿਲੋ ਦੀ ਪੱਤੀ ਹੈ?
ਉਹ ਵੀ 5-6 ਕਿਲੋ।
ਠੀਕ ਹੈ, ਜੋੜ ਦਾ ਪਤਾ ਨਹੀਂ ਲੱਗਦਾ।
ਹਾਂ ਹਾਂ।
ਲਓ ਜੀ, ਠੀਕ ਹੈ, ਟੇਢਾ ਲਵਾਉਣਾ ਤਾਂ ਦੇ ਲੈ, ਪਿੱਛੇ ਨੂੰ ਗਿਰਦਾ। ਹਾਂ, ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂ ਜੀ, ਕਿ ਪਹਿਲੀ ਫਸਟ ਰਾਈਡ, ਪਹਿਲੀ ਵਾਰ ਕੱਢਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਈ ਬਾਈ, ਛਤਰੀ ਲਵਾਉਣ ਲੱਗੇ ਆਪਾਂ ਫਾਰਮ ਟਰੈਕ ਤੇ, ਪਹਿਲੀ ਵਾਰ ਕੱਢਿਆ ਅੱਜ ਉਦਣ ਦਾ ਖੜਾ।
ਹਾਂ,
ਇਹ ਲੱਤਾ ਜੀ ਫੋਰਬ ਨੇ, ਕੈਨੇਡਾ ਵਾਲੇ ਨੇ, ਆਪਣਾ ਨਹੀਂ ਹੈਗਾ ਬਾਈ। ਲੋਕ ਆਪਾਂ ਨੂੰ ਵਧਾਈਆਂ ਦੇਈ ਜਾਂਦੇ ਆ।
ਇਹ ਬਾਈ ਲਿਆ ਜੱਗੇ ਦੇ ਚਾਚੇ ਨੇ,
ਚਾਚੇ ਨੇ ਹੈ ਵੈਸੇ ਆਪਣਾ ਹੀ ਆ ਤਾਂ ਵੀ ਠੀਕ ਆ, ਪਰ ਅੱਜ ਆਪਾਂ ਦੱਸ ਦਈਏ ਸੱਚ, ਕਿਤੇ ਉਹੀ ਨਾ ਨਜ਼ਰ ਨੁਜ਼ਰ ਲੱਗ ਜਾਵੇ।
ਜੱਗੇ ਦੇ ਚਾਚੇ ਦਾ ਟਰੈਕਟਰ ਆ ਬਾਈ। ਜੱਗੇ, ਚਾਚਾ ਲੈ ਕੇ ਕਾਹਤੇ ਨਹੀਂ ਗਿਆ? ਐਂ ਵੀ ਦੱਸ
ਮੈਂ ਕਿਹਾ ਕਿਤੇ ਉਹੀ ਨਾ ਨਜ਼ਰ ਨੁਜ਼ਰ ਲੱਗ ਜਾਵੇ ਕਿਤੇ, ਫੇਰ ਕਹਿਣ ਵੀ ਚਾਰ ਕਰ ਲਏ।
ਪਹਿਲਾਂ, ਇਹਦਾ ਚਾਚਾ ਲੈ ਕੇ ਕਾਹਤੇ ਨਹੀਂ ਗਿਆ?
ਹੈਂ, ਚਾਚਾ ਕਹਿੰਦਾ ਸਰਾਧਾਂ ਕਰਕੇ ਨਹੀਂ ਲੈ ਕੇ ਗਿਆ ਵੀ ਇਹਨੇ ਤੁਸੀਂ ਕੰਮ ਕੁੰਮ ਕਰਾਓ।
ਹਾਂ,
ਇੱਕ ਬਾਈ ਕੈਨੇਡਾ ਵਾਲੇ ਫੋਰਬ ਦੀ ਆਈ ਵੀ ਡੈਕ ਦੀ ਅਪੀਲ, ਵੀ ਡੈਕ ਲਵਾ ਕੇ ਛੱਡ ਗਿਆ, ਵੀ ਕਿਤੇ ਕੱਪੜੇ ਵਾਲੀ ਛਤਰੀ ਨਾ ਲਵਾ ਦੇਣ ਕਹਿੰਦਾ।
ਅੱਛਾ, ਡੈਕ ਛਤਰੀ ਵੀ
ਹਾਂ, ਮੇਰੇ ਤੇ ਜ਼ਿੰਮੇਵਾਰੀ ਪਾਈ, ਕਹਿੰਦਾ ਛਤਰੀ ਡੈਕ ਲਵਾ ਕੇ ਛੱਡ ਕੇ ਆਉਣਾ, ਜਦ ਤੱਕ ਦਈ ਨਾ। ਕਹਿੰਦਾ ਉਹਨੇ ਪੱਲੀ ਦੀ ਛਤਰੀ ਲਾ ਦੇਣੀ।
ਦੇਖੀ ਚਲਾਈ ਕਿਹੇ ਜੀ ਹੈ?
ਚਲਾਈ ਵਧੀਆ ਯਾਰ, ਪੂਰਾ ਜੰਮੂ ਦਾ।
ਹੈਂ
ਟਾਇਰਾਂ ਵੀ ਬਹੁਤ ਟੌਰ ਆ ਟਾਇਰਾਂ ਦੀ।
ਹੈਂ, ਆਹ ਟਾਇਰ ਜ਼ਿਆਦਾ ਜੱਚਦਾ ਨਾ ਤਿੰਨ ਵਾਲੇ ਗਿੱਲ ਤੇ।
ਬਾਕੀ ਆਪਾਂ ਨੂੰ ਤਾਂ ਥੋੜਾ ਜਿਹਾ ਵਧੀਆ ਲੱਗਦਾ, ਆਪਾਂ ਕਦੇ ਚਲਾਇਆ ਨਹੀਂ ਹੈਗਾ ਆਪਾਂ ਦੂਏ।
ਹਾਂ, ਕੁਛ ਆਇਆ ਵੀ ਮਾਡਲ ਨਵਾਂ ਨਾ, ਕੱਪੜਾ ਸੀ, ਕੱਪੜਾ ਲਿਆ ਨਹੀਂ ਆ ਤੂੰ।
ਹਾਂ, ਗੇਅਰ ਗੂਰ ਬਹੁਤ ਇੱਧਰ ਕੱਛੂ, ਝੋਟਾ, ਸਾਨ, ਘੋੜਾ, ਪਤਾ ਨਹੀਂ ਕਿੰਨੇ ਕਿੰਨੇ ਜਾਨਵਰ ਲਾਏ ਵੇ ਬਾਈ, ਸਾਰੇ ਜਾਨਵਰ ਆ।
ਗੇਅਰ ਬਹੁਤ ਆ, ਕੱਪੜਾ ਨਹੀਂ ਲਿਆ ਕੋਈ।
ਸਾਫ ਆ।
ਨਹੀਂ, ਦੇਖ ਲੈ ਵਿੱਚ ਹੋਣਾ ਕੋਈ ਹੈ।
ਹੈ ਨਹੀਂ। ਧੋਤੀ ਲੈ ਲੈਨੇ ਉੱਥੇ ਤੇ, ਧੋਤੀ ਲੈ ਲੈਨੇ ਉੱਥੇ ਤੇ ਕੱਪੜਾ ਉੱਤੇ।
ਹੈਂ, ਕਿੱਥੇ? ਚੱਲ ਕੱਪੜਾ ਲੈ ਲੈਂਦੇ ਆ। ਹਾਂ, ਸਲਫ ਚੱਕ ਜਗਾ ਗੇਅਰ ਭੁਲੇਖਾ ਪੈਂਦਾ
ਇਹਦਾ ਲੋ ਮੂਰੇ ਨੂੰ ਆ, ਉਲਟਾ ਆਪਣਾ ਬੈਕ ਸਾਈਡ
ਆਪਣਾ ਬੈਕ ਸਾਈਡ ਨੂੰ ਆ, ਉਲਟ ਹੈ ਬਾਈ।
ਬਾਕੀ ਚੱਲਦੇ ਆ ਬਾਈ ਕੁਰਾਲੀ ਸ਼ਹਿਰ ਨੂੰ। ਕੁਰਾਲੀ ਉਹ ਲੋਕਲ ਨਹੀਂ ਲੱਗਦੀ ਜੱਗੇ, ਆਪਣੇ ਲੋਕਲ ਨਹੀਂ ਹੈਗਾ,
ਹਾਂ ਜੀ, ਕਰਾ ਲਈ, ਕਰਾ ਲਈ। ਹੈਂ, ਆਪਣੇ ਬਾਈ ਕੋਈ ਕੰਮ ਨਹੀਂ ਹੈਗਾ
ਸਭ ਕੁਰਾਲੀ ਆ। ਛਤਰੀ ਬੰਪਰ
ਆਪਣਾ।
ਬਾਈ, ਜਿਹੜਾ ਟਾਇਰ ਇਹ ਸਜਦਾ ਨਾ 10 16 ਦਾ ਟਾਇਰ ਹੈ,
ਮੇਰੇ ਹਿਸਾਬ ਨਾਲ ਸਣੇ ਦੇ ਅੰਦਰ 40,000 ਦੇ ਟਾਇਰ ਹੈਗੇ ਮਰਲੇ ਤੇ।
ਹੈਗੇ ਆ 40,000 ਦੇ ਹੋਣੇ ਆ।
ਬਾਕੀ ਧੂਆਂ ਦਾ ਮਾਰਦਾ ਹੀ ਨਹੀਂ ਕਹਿੰਦੇ। ਵਾਜੇ ਵਾ ਘੈਂਟ
ਆਵਾਜ਼ ਦਾਣੇ ਕਹਿੰਦਾ,
ਬਾਬੇ ਨੂੰ ਆਗਾ।
ਮੈਂ ਕਹਿੰਦਾ ਰਾਮਾ ਤਾਂ ਹੀ ਕਰਨਾ ਏ।
ਨਹੀਂ ਨਹੀਂ, ਆਪਣੇ ਕੋ ਖੇਤ ਖੂਤ ਵੇਲਾ ਨਹੀਂ ਨਾ ਹੁੰਦੇ।
ਇੱਕ ਬਾਈ ਮੀਂਹ ਕਰਕੇ ਗਿੱਲਾ ਜਿਹਾ ਹੋਇਆ ਪਿਆ ਏ, ਭਾਈ ਗਿੱਲੀ ਆ।
ਹਾਂ ਠੀਕ ਆ।
ਲਓ ਜੀ ਬਾਈ, ਇੱਕ ਸਾਈਡ ਵਾਲਾ ਚਾਲੂ ਹੋ ਗਿਆ ਤੇ ਦੂਏ ਪਾਸੇ ਵਾਲਾ ਹੁਣ ਬੰਦ ਕਰ ਦੇਣਾ ਇਹਨਾਂ ਨੇ।
ਆਪਾਂ ਚੱਲਦਾ ਆਪਾਂ ਤਾਂ ਚੱਲਦਾ ਕਰ
ਹਾਂ ਹਾਂ, ਪਰਲਾ ਬੰਦ ਕਰੂਗੇ ਹੈਂ।
ਪਰਲਾ ਨਾ ਬੰਦ।
ਲਓ ਬਾਈ, ਕੁਰਾਲੀ ਵਾਲੇ ਰੋਡ 'ਤੇ ਪਾਇਆ ਪਿਆ ਏ, ਹਾਈਵੇ ਪਰ ਜਾਂਦਾ ਸ਼ੁਕਰ। ਲਓ ਜੀ ਬਾਈ, ਟੋਲ ਪਲਾਜ਼ੇ 'ਤੇ ਪਹੁੰਚ ਗਏ। ਹਾਂ ਲੱਗੂ ਟੋਲ
ਉਰੇ ਆਉਂਦੀ ਫੀਲਿੰਗ ਦੂਈ ਲਾਲ ਬੱਤੀ ਵਾਲੀ ਮੋਤੀ ਵਾਲੀ ਗੱਡੀ ਦੀ, ਜਦ ਐਂ ਕੱਢ ਦੇਣਾ।
ਬਾਈ, ਪਰਲੀ ਸਾਈਡ ਨੂੰ ਵੀ ਬਾਈ ਕਹਿੰਦਾ ਤਾਂ ਕੱਢਣਾ ਕੱਢ ਲਓ, ਤੇ ਕਹਿੰਦਾ ਸਿੱਧਾ ਕੱਢਣਾ ਹੈ। ਹੌਲੀ
ਆਹ ਸਵਾਦ ਆ, ਆਹ ਸਵਾਦ।
ਆਹ ਸਵਾਦ। ਲਓ ਜੀ ਬਾਈ, ਕੁਰਾਲੀ ਸ਼ਹਿਰ ਪਹੁੰਚ ਗਏ ਲਾਈਟਾਂ ਪਰ। ਉਰੇ ਦੋ ਸਾਈਡ ਆ ਬਾਈ ਛਤਰੀ ਲਾਉਂਦੇ, ਇੱਧਰ ਵੀ ਲਾਉਂਦੇ ਮੋਰਿੰਡੇ ਵਾਲੇ ਰੋਡ ਪਰ, ਸਿਰਸਵਾ ਰੋਡ ਪਰ ਵੀ ਲਾਉਂਦੇ ਆ। ਆ ਸਿਰਸਵਾ ਵਾਲੇ ਵੀ ਜਾਣਾ, ਛੱਡ ਜਾ। ਲਓ ਜੀ ਬਾਈ, ਪਹੁੰਚ ਗਏ ਤੇ ਛਤਰੀ ਵਾਲੇ ਵੀਰ ਪਾ। ਆ ਛੱਜਾ ਹੈ ਬਾਈ ਜਿਹੜਾ ਉੱਪਰ ਲੱਗਣਾ ਹੈ, ਤੇ ਫਾਈਬਰ ਛਤਰੀ ਹੈ, ਯੂ ਪੈਪ ਵੀ ਪਏ ਆ। ਸੈਟਿੰਗ ਜੀ ਕਰਕੇ ਇੱਕ ਵਾਰ ਗਲੀਆਂ ਕੱਢ ਹੋਣੇ ਆ। ਬਹਿ ਜਾ। ਬੰਪਰ ਦਾ ਕੰਮ ਚੱਲਦਾ ਬਾਈ, ਗ੍ਰਾਈਂਡਰ ਲੱਗਿਆ ਪਿਆ ਲਾਉਣ।
ਛਤਰੀ ਬਾਈ ਪੇਂਟ ਹੋਣ ਲੱਗੀ ਆ। ਉੱਧਰ ਮਸ਼ੀਨ ਆ ਬਾਈ, ਮਿੰਟ ਇੱਕ ਚ ਵੜ ਦਿੰਦੀ। ਦੇਖੋ ਕਿੰਨੀ ਮੋਟੀ ਪੱਤੀ ਆ। ਇਹ ਕਿੰਨਾ ਮਿੰਟ ਲਾਉਂਦੀ ਆ?
ਮਿੰਟੇ ਲਾਉਂਦੀ ਆ, ਹਜੇ ਮੋਟੇ ਲੋਹੇ ਨੂੰ ਨਹੀਂ ਖੈਬੜੇ ਜਾਓ।
ਟਾਈਮ ਹੀ ਲੱਗਦਾ ਵੱਢਣ ਲੱਗੇ।
ਮਸ਼ੀਨਰੀ ਦਾ ਯੁੱਗ ਆ ਗਿਆ।
ਹਾਂ, ਕਿਉਂਕਿ ਆਮ ਬੰਦਾ ਨਹੀਂ ਵੱਢ ਸਕਦਾ ਇਹ ਲੋਹਾ। ਨਾਲ ਦੀ ਨਾਲ ਕੰਡਾ ਵੀ ਕਰ ਦਿੰਦੇ ਬਾਈ। ਫਾਈਬਰ ਹੈ ਬਾਈ, ਫਾਈਬਰ। ਆ ਹੁੱਕ ਹੋ ਗਈ ਮੂਹਰੇ ਵਾਲੀ ਬਾਈ। ਪੈਡ ਵਾਲੇ ਹੋ ਗਏ ਫੱਲਰੇ, ਉੱਪਰ ਟੀਨ ਲੱਗਦੀ ਉਹ ਵੀ। ਆ ਫਰੰਟ ਵਾਲਾ ਪਿਆ ਮੂਹਰੇ 45 40। ਬਾਈ ਕੰਪਨੀ ਦੇ ਰੰਗ ਆ ਬਾਈ,
ਕਿੰਨੇ ਬਾਈ? ਹਾਂ ਜੀ ਹਾਂ, ਕੰਪਨੀ ਦਾ ਵੀਰ, ਕੇਸਵਾ ਕੰਪਨੀ ਦਾ।
ਪਿਓਰ ਵਾਈਟ ਰੰਗ ਖਾਣਾ ਹੈ ਇਹਦੇ
ਲੈ ਉਹਦੇ ਮੈਂ ਤਾਂ ਇੱਕ ਲਿਫਾਫਾ ਕੱਢ ਕੇ ਦੇਈ, ਉਹਦੇ ਵਿੱਚ ਆਣਾ ਉਹਦੇ ਕਾਗਜ਼ ਆ, ਇੱਕ ਦੇ ਜੀ, ਇੱਕ
ਹੈ ਕਾਕੇ ਹੈ ਵੀਰੇ।
ਦੋ ਹੈ।
ਫਾਰਮ ਟਰੱਕ ਨੂੰ ਚਿੱਟਾ ਹੀ ਹੁੰਦਾ,
ਦਸਤਾਨੇ ਰੱਖੀ ਬੈਠੇ ਆ ਦੇਖੋ,
ਚਿੱਟਾ ਹੀ ਹੁੰਦਾ ਵੀਰ, ਚਿੱਟਾ ਹੀ ਹੁੰਦਾ।
ਰੰਗ ਰੂੰਗ ਕਰਨ ਨੂੰ ਦਸਤਾਨੇ ਲੋਟ ਆ ਨਾ।
ਉਹਦਾ ਉਹਦੇ ਪਰ ਰੱਖਿਆ ਉਹਨੇ।
ਉਹ ਆਪਾਂ ਹੱਥ ਲਵੇੜਨ ਤੇ ਬਚਣਾ ਹੋਵੇ।
ਹਾਂ, ਬਣ ਗਈ ਨਵੀਂ ਬਾਈ। ਪਹਿਲਾਂ ਇਦਾਂ ਹੁੰਦੀਆਂ ਬਾਈ, ਸਾਰੀਆਂ ਪਈਆਂ ਹੁੰਦੀਆਂ ਤੇ ਬਾਰਵਾਂ ਰੰਗ ਹੁੰਦੇ ਆ। ਜੇ ਟਰੈਕਟਰ ਲਾਲ ਆ ਤਾਂ ਲਾਲ ਰੰਗ, ਬਾਕੀ ਹੌਲੈਂਡ ਹੋ ਗਿਆ ਬਾਈ, ਫਾਰਮ ਟਰੱਕ ਹੋ ਗਿਆ, ਇਹਨਾਂ ਨੂੰ ਚਿੱਟੀ ਲੱਗਦੀ ਜ਼ਿਆਦਾ।
ਚੱਲ ਸੇਵਕਾ ਆਪਣੇ ਪਰ ਰੰਗ ਚੜ ਜਾਣਾ ਉਰੇ।
ਲਓ ਜੀ ਬਾਈ, ਆ ਗਿਆ ਨੰਬਰ ਆਪਣੇ ਵਾਲੇ ਟਰੈਕਟਰ ਦਾ। ਯੂ ਪੈਪ ਥੋੜਾ ਜਿਹਾ ਲੰਬਾ ਏ, ਜਿੱਥੇ ਇਹਨੇ ਖੜਨਾ ਜਾ ਕੇ ਨਾ ਉੱਥੇ ਥੋੜਾ ਡਿੱਕਾ ਕਰੂਗਾ ਬਾਈ, 4 ਇੰਚ ਵੱਢਣਾ ਪੈਣਾ ਇਹ। ਇੱਕ ਟਰੈਕਟਰ ਦਾ ਕੰਮ ਨਿਬੜ ਗਿਆ 36 30 ਦਾ, ਤਾਂ ਵਾਰੀ ਆਈ ਆ। ਟਾਇਰ ਬੜੇ ਹੋਣ ਕਰਕੇ ਬਾਈ ਟਰੈਕਟਰ ਹੋ ਗਿਆ ਉੱਚਾ, ਤਾਂ ਕਰਕੇ ਹੁਣ ਯੂ ਪੈਪ ਵੱਢਣਾ ਬੰਦੇ ਨੇ 4 ਇੰਚ। ਲਓ ਜੀ, ਦੇਖ ਟੇਢਾ ਲਾਉਣਾ ਤਾਂ ਦੇ ਲੈ ਪਿੱਛੇ ਨੂੰ ਗਿਰਦਾ। ਹਾਂ
ਛਤਰੀ
ਇਹ ਚੱਲ ਚੱਲ ਯਾਰ, ਵੀਡੀਓ ਬਣਾ ਰਿਹਾ ਬਾਈ ਨਾਲ ਵੀ ਬੋਲੀ ਦਾ।
YouTube ਤੇ ਪੈਣੀ ਆ ਤੁਹਾਡੀ ਵੀਡੀਓ। ਥੱਲੇ ਉਧਰ ਇੱਕ ਜਾਣਾ ਉੱਥੇ ਨੂੰ ਫੜ ਲਓ।
ਦੇਖ ਦੇਖ ਤਾਂ ਨਿੱਗਰ ਵਾਲਾ ਹੈ,
ਫੁੱਲ ਕਹਿੰਦਾ ਕੋਹਾਂ ਦਾ ਜੂ ਲੱਗਿਆ ਵਾ
ਪੱਤੀ ਮੋਟੀ ਆ ਨਾ ਵਿੱਚ।
ਫੜਦਾ ਵੱਡੇ ਜਿੰਦਾ ਭੈਣ ਫੜ ਕੇ ਰੱਖ।
ਉਹ ਟਰੈਕਟਰ ਪਾਉਣਾ ਜਾਊਗਾ ਜੂ ਵੱਡੇ ਤੇ
ਤੇ ਫਿਰ ਤੱਕੜੇ ਦਵਾਦਾ ਮਾੜਾ ਖਬਰੇ ਕਿੱਥੇ ਖੜ ਜਾਣਾ ਇਹਨੇ।
ਪਲੇਟ ਤੇ।
ਹਾਂ, ਪਹੁੰਚਿਆ ਜਾਂਦਾ।
ਭਾਈ ਇੱਕ ਦੇਖਿਆ ਬਾਈ ਨੇ ਜਿਹੜਾ ਫਰਿੱਜ ਲਾਇਆ ਵਾ ਪਾਣੀ ਵਾਲਾ, ਨਜ਼ਾਰਾ ਲਿਆਂਦਾ ਪਿਆ ਠੰਡੇ ਪਾਣੀ ਦਾ।
ਨਜ਼ਾਰਾ ਬੰਨਿਆ ਪਿਆ ਜੀ, ਨਜ਼ਾਰਾ। ਜੇ ਕਿਤੇ ਕੋਕ ਨਿਕਲਦੀ ਹੁੰਦੀ ਹੁਣ ਤਾਂ ਗੋਲ ਹੋ ਜਾਣਾ ਤਾਂ।
ਇਹ ਫਰਿੱਜ ਮਾ ਕੋਕ ਕਾਹਤੇ ਨਿਕਲਦੀ? ਲਓ ਜੀ ਬਾਈ, ਜੱਗੇ ਦਾ ਚਾਚਾ ਪਹੁੰਚ ਗਿਆ। ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਉਹਨੂੰ ਕਹਿੰਦਾ ਮੈਂ ਇੱਧਰ ਹੋਰੇ ਕੋ ਕਰਦਾ ਹੋਰ ਭਾਈ ਕੋਲ ਚਾਹੀਦਾ ਵਾ।
ਨਾ ਨਾ ਵਧੀਆ ਇਹ।
ਨਾ ਨਾ, ਵਧੀਆ ਤਾਂ ਹੈ।
ਅੱਜ ਤੇਰੇ ਠੰਡਾ ਆੜ ਕਿਵੇਂ ਗਿਆ ਜੱਗੇ? ਤੂੰ ਤਾਂ 2 ਲੀਟਰ ਵਾਲੀ ਬੋਤਲ ਛੱਡ ਦੇਣ।
ਨਾ ਨਾ, ਪੀ ਲੈਣਾ, ਦਮ ਲੈ ਲੈ ਕੇ ਪੀ ਲੈਣਾ। ਬੈਠੇ ਤਾਂ ਹੈ ਸਵੇਰ ਦੇ।
ਅੱਛਾ
ਹਾਂ, ਇੰਜਣ ਵੀ ਚੱਲਣਾ ਚਾਹੀਦਾ।
ਉਰੇ ਪਰ ਇੱਕ ਦੇਖਿਆ ਮੈਂ, ਜਾਂ ਛਤਰੀ ਲਵਾ ਲਾ, ਬੰਪਰ ਲਵਾ ਲਾ, ਦਿਹਾੜੀ ਲੱਗਦੀ ਓ ਲੱਗਦੀ ਹੈ।
ਦਿਹਾੜੀ ਲੱਗਦੀ ਲੱਗਦੀ।
ਚੱਲ ਕੋਈ ਨਹੀਂ। ਅੱਜ ਹਾਂਜੀ ਨਾ ਆਏ ਤਾਂ ਅਸੀਂ ਸਾਜਰੇ ਦੇ
ਅੱਜ ਆਏ ਲੇਟ ਆ ਤੁਸੀਂ।
11 ਵਜੇ ਆ ਗਏ ਤੇ।
ਨਹੀਂ ਲੱਗ ਜਾਣੀ ਤੀ ਚੱਕਰ, ਜਿਹੜਾ ਜੂ ਤੇ ਪੈਪ ਥੋੜਾ ਜਿਹਾ ਵੱਢਣ ਕਰਕੇ ਨਾ ਟਾਈਮ ਲੱਗ ਗਿਆ,
ਹਾਂ, ਇਹਨੇ ਬਹੁਤ ਟਾਈਮ ਲਾਤਾ। ਬਾਈ ਕਹਿੰਦਾ 2 ਘੰਟੇ ਤੱਕ ਆਉਣਾ। ਇਹਨੇ ਅੱਧੀ ਦਿਹਾੜੀ ਖਾ ਲਈ। ਪਹਿਲਾਂ ਮਿਣਿਆ, ਵੱਢਿਆ, ਥੱਲੇ ਤਾਰਿਆ, ਗਲੀਆਂ ਕੱਢੀਆਂ, ਬਹੁਤ ਪੰਗੇ, ਥੱਲੇ ਫੇਰ ਵੈਲਡ ਕਰਿਆ।
ਨਹੀਂ ਤਾਂ ਸਿੱਧੀ ਛਤਰੀ ਟੰਗ ਕੇ ਉਹਨੂੰ। ਚੱਲ ਇਹ ਵੀ ਜ਼ਰੂਰੀ ਦਾ ਬਾਈ,
ਇਹ ਵੀ ਜ਼ਰੂਰੀ ਦਾ ਰਾਜਾ ਅੰਦਰ ਇਹਨਾਂ ਬੜਿਆ ਫਾਇਦਾ ਗਿਆ।
ਹੋ ਜਾਂਦਾ ਸਿਸਟਮ। ਇਹ ਟਾਇਰਾਂ ਕਰਕੇ ਉੱਚਾ ਹੋ ਗਿਆ ਟਰੈਕਟਰ।
ਟਾਇਰਾਂ ਨੇ ਚਾਰ ਮੋਟਰ ਟਰੈਕਟਰ
ਉਨਾ ਹੀ ਟਾਇਰਾਂ ਨੇ ਚੱਕਦਾ ਇਹ।
ਉਹੀ ਚਾਰ ਮੋਟਰ ਟਰੈਕਟਰ ਚਾਰ
ਬਣਾਤਾ ਨਵਾਂ ਬਾਈ, ਜੋੜ ਜੂੜ ਲਾ ਕੇ ਉੱਪਰ ਬੰਟੀ ਲਾਤਾ, ਪਤਾ ਨਹੀਂ ਲੱਗਦਾ ਵੀ ਪੁਰਾਣਾ ਲਾਇਆ। ਠੀਕ ਹੈ, ਕਿੰਨੇ ਕਿਲੋ ਦੀ ਬੱਤੀ ਹੈ?
ਹੋਊਗੀ 5-6 ਕਿਲੋ।
ਠੀਕ ਹੈ, ਜੋੜ ਦਾ ਪਤਾ ਨਹੀਂ ਲੱਗਦਾ।
ਹਾਂ ਹਾਂ, ਹਾਂ, ਉਹਨੂੰ ਇਹਨਾਂ ਨੇ ਟੋਟੇ ਉਹ ਲਾ ਲਾ, ਪਹਿਲਾਂ ਡੰਡਾ ਭਰ ਕੇ ਦੇਖੀ ਵੀ ਕਿਆ ਕਹਿੰਦਾ ਲੈਵਲ ਦਾ, ਕਹਿੰਦੇ ਉੱਚਾ ਕਰ।
ਸਾਈਡ ਦੇ ਦਿਓ ਜੱਗੇ। ਰੰਗ ਬਾਈ ਦੇਖੋ ਕਿਆ ਵਧੀਆ ਲੱਗਦਾ ਹੈ। ਚਿੱਟੇ ਰੰਗ ਦੀ ਤਾਂ ਗੱਲਬਾਤ ਹੀ ਹੋਰ ਹੁੰਦੀ ਆ। ਜੱਗੇ, ਉਹ ਬੈਟਰੀ ਤਾਰਾਂ ਲਾ ਲਾ ਬਸ, ਆਹ ਲਾ ਲਾ ਇੱਧਰ। ਉਹ ਹੋਰ ਰੰਗ ਨਹੀਂ ਤਾਂ ਵਧੀਆ ਲੱਗਣਾ,
ਨਾ ਨਾ, ਨੀਲਾ ਰੰਗ ਨਹੀਂ ਵਧੀਆ ਲੱਗਣਾ ਯਾਰ, ਚਿੱਟਾ ਹੀ ਵਧੀਆ ਲੱਗਦਾ।
ਚਿੱਟਾ ਹੀ ਵਧੀਆ ਲੱਗਦਾ।
ਕਾਲਾ ਪੈਪ ਚਿੱਟੀ ਛਤਰੀ, ਗੱਲ ਬਣ ਗਈ। ਠੀਕ ਆ, ਫੌਜ ਹੈਗਾ ਬਾਈ ਬੈਠੇ ਤੇ ਵੀ ਫਿਰ ਨਹੀਂ ਲੱਗਦਾ।
ਬਾਈ ਰੋਬ ਦੇਖੋ ਕਿੰਨਾ ਹੋ ਗਿਆ ਇੰਨੇ ਚ ਛਤਰੀ ਗੱਲ। ਹਾਲ ਤਾਂ ਲਾਈਟਾਂ ਲੂਟਾਂ ਪੱਖਾ ਲੱਗਣਾ ਯਾਰ, ਗੱਲਬਾਤ ਹੋਰ ਬਣ ਜਾਣੀ। ਲਓ ਜੀ ਬਾਈ, ਛਤਰੀ ਵਾਲਾ ਫਾਈਨਲ ਹੋ ਗਿਆ ਤਾਂ ਬਾਈ ਤੇ ਲਵਾਈ ਹੈ ਕਰਾਲੀ ਬੰਟੀ। ਹਾਂ ਵੀ ਜੱਗੇ।
ਬਾਈ ਛਤਰੀ ਪੂਰੀ ਓਕੇ ਹੋ ਗਈ, ਬਾਈ ਨੇ ਲਾਤੀ।
ਹਾਂਜੀ
ਤੇ ਬਾਈ ਆਪਣਾ ਨੰਬਰ ਦੱਸ ਦਿਓ ਜੀ।
ਮੇਰਾ ਜੀ ਹੈਗਾ 92175 76679 ਜੀ।
ਹਾਂਜੀ, ਜੇ ਲਵਾਣੀ ਹੋਵੇ ਜੀ ਬੰਦੇ ਦੇ ਇੱਕ ਦਿਨ ਚ ਲੱਗ ਜੂਗੀ?
ਹਾਂ,
ਹਾਂਜੀ ਹਾਂਜੀ, ਆਰਾਮ ਨਾਲ 3-4 ਘੰਟੇ ਲੱਗ ਜਾਣੇ।
ਕੋਈ ਬੰਪਰ ਹੋਇਆ?
ਤੇ ਐਡਰੈਸ ਮਾੜਾ ਜਿਹਾ।
ਇਹ ਆਪਣਾ ਇਸੇ ਸਮਾ ਰੋਡ ਤੇ ਸੱਜਿਆ ਬੰਟੀ ਐਗਰੋ ਵਰਕ।
ਬੰਟੀ ਐਗਰੋ ਵਰਕ ਤੇ ਡੈਕ, ਛਤਰੀ, ਬੈਂਪਰ, ਵੇਟ ਸਭ ਕੁਝ ਬਾਈ ਉਹ ਸਾਹਮਣੇ ਬਾਕੀ ਦੁਕਾਨ ਦਾ ਲੋਕੇਸ਼ਨ ਆ, ਕੁਝ ਵੀ ਕਰਾਉਣਾ ਹੋਵੇ।
ਹਾਂਜੀ,
ਇੱਧਰ ਆਪਣੇ ਸਬਸਕ੍ਰਾਈਬਰ ਆਏ ਹੋਏ ਬਾਈ, ਇਹਨਾਂ ਨੇ 575 ਤਗੜਾ ਕਰਾਤਾ, ਬੈਂਪਰ ਲਵਾ ਕੇ ਮੋਟਾ ਕਰਵਾਤਾ।
ਬੰਪਰ ਦੀ ਪਾ ਕੇ ਲੈ ਕੇ ਪਾਸ ਹੋ ਗਈ।
ਹੁਣ ਆੜਦੇ ਵੀ ਟਰਾਲੀ ਖਿੱਚੋ ਮੁਕਾਬਲੇ ਲੈ ਕੇ ਜਾਓਗੇ।
ਹਾਂ, ਮੈਂ ਦਿਖਾਤਾ ਜੀ, ਇੱਥੇ ਖੜਾ ਤਾਂ ਇਹ, ਉਹ ਖੜਾ ਬਾਈ, ਉਹਨੂੰ ਬੰਪਰ ਲੱਗਿਆ।
ਉਹ ਲਾਇਆ।
ਠੀਕ ਹੈ। ਆ ਛਤ
ਆ ਜੌਂਡੀਅਰ ਵੀ ਮਾਰ ਲੂੰਗਾ।
ਇੱਧਰ ਜੌਂਡੀਅਰ ਪਰ ਲੱਗਣੀ ਬਾਈ ਛਤਰੀ।
ਉਹ ਉੱਥੇ ਫਾਰਮ ਟਰੈਕ ਖੜਾ ਹੈ।
ਲਓ ਜੀ ਬਾਈ, ਛਤਰੀ ਲਵਾ ਕੇ ਘਰ ਨੂੰ ਪਾ ਤੇ ਚੱਲੇ। ਉੱਥੇ ਅਸੀਂ ਖੋਲੀ ਰੇਸ, ਕਰੇ 2500 ਚੱਕਰ। ਜੱਗਾ ਕਹਿੰਦਾ ਭੱਜਦਾ ਨਹੀਂ, ਕਿਆ ਹੋ ਗਿਆ ਤਾਂ
ਕੀ ਆ ਗਏ ਤੇ ਆ ਗਏ ਤੇਰੇ
ਚੌਥਾ ਗੇਰ ਨਹੀਂ ਪਾਇਆ, ਚੌਥਾ ਗੇਰ ਪਾਇਆ ਬਾਈ, ਫੇਰ ਪਰੋਲਾ ਬਣ ਗਿਆ।
ਬਾਬੇ ਆਈ ਜਾਂਦਾ।
ਹਾਂ, ਅਸੀਂ ਕਹੀ ਗਏ ਭੱਜਦਾ ਕਾਹਤੋਂ ਨਹੀਂ ਹੈਗਾ। ਲੈ ਹੁਣ ਪਿਆ ਚੌਥਾ ਹੈਗੀ ਐ। ਜੌਂਡੀਅਰ ਗੱਲ ਤੇ ਜ਼ਿਆਦਾ ਹੈ, ਕੋਈ ਚੱਕਰ ਵੀ 2500 ਆ। ਰੋਡ ਸਪੀਡ ਬਹੁਤ ਆ ਬਾਈ।
ਲਓ ਜੀ ਬਾਈ, ਹਨੇਰੀ ਵੀ ਆ ਗਈ ਜਾਂਦੇ ਜਾਂਦੇ। ਹੈ ਮੀਂਹ ਵੀ ਆ ਗਿਆ, ਹਨੇਰੀ ਵੀ ਆ ਗਈ, ਹਵਾ ਚੱਲ ਵੀ ਬਾਈ। ਪੂਰੀ ਬਾਈ ਦੇਖਤਾ ਛਤਰੀ ਵੀ ਲਾਲ ਲੱਗਣੀ ਤੀ।
ਠੀਕ ਆ, ਵਧੀਆ। ਨਾ, ਇਹਨੇ ਚਿੱਟੀ।
ਜੱਗੇ ਕਿਤੇ ਕਹਾ ਕਹਾ ਦਾ ਲੈ ਗਿਆ ਟਰੈਕਟਰ ਫਿਰ।
ਹਾਂਜੀ ਹਾਂਜੀ, ਉਹਦਾ ਲੈ ਗਿਆ ਜੀ।
ਜੱਗੇ ਦਾ ਹਾਂ ਵਿਕ ਗਿਆ। ਪੂਰੀ ਪਸੰਦ ਆ ਰੇਤਾ ਛੱਜਾ ਛੁੱਜਾ ਉੱਚੀ ਤਾਂ ਨਹੀਂ ਬਹੁਤੀ?
ਹਾਂ, ਅੱਛਾ ਅੱਛਾ, ਨਾ ਨਾ, ਠੀਕ ਆ, ਇੰਨੀ ਕੁ ਤਾਂ ਠੀਕ ਆ।
ਹਾਂ,
ਬਣਾਇਆ ਆਹ ਪੈਪ ਇੰਨਾ ਬਹੁਤ ਉੱਚੀ ਦੀ, ਕਹਿੰਦੇ ਅੰਦਰ ਨਹੀਂ ਵੜਨਾ ਸਾਡੇ।
ਉੱਚੀ ਜ਼ਿਆਦਾ ਦੀ। ਹੁਣ ਠੀਕ ਆ।
ਹਾਂ, ਦੇਖ ਲੈ, ਜੋੜ ਦਿਖਦਾ ਕਿਤੇ ਪੈਪ? ਅੱਛਾ, ਇਹਨੇ ਟੇਪ ਲਪੇਟਤੀ ਲਿਫਾਫਾ ਉੱਪਰ
ਪੂਰੀ ਜੋੜ ਲੱਭਦੇ, ਜੱਗਾ ਪਾਲਟੀ ਕਰੂਗਾ।
ਉੱਪਰ ਲਿਫਾਫਾ ਲਪੇਟਤਾ ਹੈ।
ਹਾਂ, ਜੋੜ ਲਾਇਆ ਵਾ, ਦੇਖ ਲੈ ਇਹਨੂੰ ਕਿਤੇ ਵੀ।
ਆ ਦਿਖਦਾ ਦੂਰ ਹੈ ਇਹ।
ਹਾਂ ਦੇ ਆਏ,
ਅੱਖ ਤੇਰੀ ਖਿੱਚ ਲੈ ਫੋਟੋ ਬੈਠ।
ਇਹਦਾ ਪਤਾ ਡਾਂਗ ਫੇਰਨੇ ਵਾਲੀ।
ਹੈ ਪੂਰੀ ਠੀਕ ਆ।
ਉਰੇ ਇੰਨਾ ਕੁ ਡੱਕ ਲਵਾਉਣਾ, ਉਰੇ ਇੰਨਾ ਕੁ ਡੱਕ ਲਵਾਉਣਾ, ਇੰਨਾ ਕੁ ਬਸ, ਇੰਨਾ ਕੁ ਅੱਛਾ, ਵੀ ਛੋਟਾ ਜਿਹਾ ਲਾਉਣਾ, ਛੋਟਾ ਜਿਹਾ, ਹਾਂ, ਟੇਪਰ ਮੂਹਰੇ ਨੂੰ ਕੱਲੀ।
ਇਹ ਟੂਕੇ ਰੰਗ ਹੈ ਇਹ? ਆਹ ਛਤਰੀ ਵਾਲਾ ਹਨਾ ਚੌਂਕਦਾ।
ਅੱਛਾ, ਕੱਲੀ ਟੇਪਰ ਬਸ। ਮਿੱਠੀ ਇੰਦਰਜੀਤ ਦਾ ਲਵਾਇਆ।
ਸਵੇਰ ਦੇ ਗਏ ਪਿਆ, ਦੁੱਧ ਦਾ ਟਾਈਮ ਹੋ ਗਿਆ ਪੂਰੀ ਦਾ।
ਹਾਂ, ਮਿੱਠੀ ਮਿੱਠੀ ਬਾਜ। ਇੰਦਰਜੀਤ ਦਾ ਲਵਾਇਆ, ਉਹ ਲੱਗਣਾ ਵਧੀਆ, ਉਹ ਵਧੀਆ ਯਾਰ, ਨਾਲੇ
ਛੋਟਾ ਜਿਹਾ ਲਾਉਣਾ।
ਹਾਂ, ਪਿੱਛੇ ਦਿਖ ਜਾਂਦਾ ਫਿਰ।
ਪਿੱਛੇ ਦਿਖਦਾ ਰਹਿੰਦਾ।
ਚੱਲ ਚੱਲ ਜੱਗੇ ਚੱਲ।
ਨਹੀਂ, ਐ ਝੁੱਕ ਕੇ ਦੇਖਣਾ ਪੈਂਦਾ।
ਹਾਂ, ਉਹ ਔਖਾ।